ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਤੇ ਅਸੀਂ ਅੱਜ ਆਏ ਸੀਗੇ, ਤੂੰ ਤੂੰ ਕੀ ਕੀ ਰਿਪੀਟ ਕੀ ਕਰ ਰਿਹਾ ਮੇਰੀ ਆਵਾਜ਼ ਨੂੰ? ਹੈ
ਕਾਪੀਰਾਈਟ ਕਾਪੀਰਾਈਟ
ਮੇਰਾ ਕਾਪੀਰਾਈਟ ਮੈਂ ਇਹ ਦੱਸਿਓ ਐਨਕਾਂ ਕਿਵੇਂ ਲੱਗਦੀਆਂ ਪਈਆਂ ਨੇ, ਮੰਗਵੀਆਂ ਨੇ ਮੰਗਵੀਆਂ। ਤੇ ਅੱਜ ਸਾਡੇ ਯਾਰ ਕੋਲ ਕਹਿੰਦੇ ਪੈਸਾ ਅੰਨੇ ਵਾਹ ਆਇਆ ਹੋਇਆ, ਅੰਨੇ ਵਾਹ
ਉਹ ਵਾਹ ਨਹੀਂ ਆਇਆ ਤਾਂ ਨਹੀਂ ਨਹੀਂ
ਆਇਆ ਹੋਇਆ। ਇਹ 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 ਤਾਂ ਕਰਕੇ ਆਇਆ ਕਿਉਂਕਿ ਇਹ ਜਾਣ ਲੱਗਿਆ, ਜਾਣ ਲੱਗਿਆ ਕਿੱਥੇ ਜਾਣ ਲੱਗਿਆ? ਜਿੰਨਾ ਤੋਂ ਉਧਾਰੀ ਫੜੇ।
ਅ
ਅਸੀਂ ਦੱਸਿਆ ਕੀ ਕੀਤਾ ਅਮੀਰ ਦਿਖਾਉਣ ਨੂੰ ਆਪਣੇ ਆਪ ਨੂੰ, ਅਸੀਂ ਚਾਰ ਜਾਣਿਆਂ ਤੋਂ ਪੰਜਾਹ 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 ਹਜ਼ਾਰ ਫੜ ਲਿਆ। ਕਿੰਨਾ ਹੋ ਗਿਆ?
ਦੋ ਲੱਖ ਰੁਪਇਆ।
ਦੋ ਲੱਖ ਹੋ ਗਿਆ, ਠੀਕ ਹੈ। ਅਸੀਂ ਇਧਰੋਂ ਫੜ ਕੇ ਉਧਰ ਦੇ, ਉਧਰੋਂ ਫੜ ਕੇ ਇੱਧਰ ਦੇ, ਤਾਂ ਅਸੀਂ ਐਂ ਕਰਦਾ। ਹੁਣ ਦੇਖੋ ਦੋ ਦਿਨ ਅਸੀਂ ਦੋ ਲੱਖ ਰੁਪਏ ਆਪਣੇ ਕੋਲ ਰੱਖਿਆ, ਰਿਚ ਫੀਲਿੰਗ ਲਿੱਤੀ, ਹੁਣ ਵਾਪਸ ਕਰ ਰਹੇ ਹਾਂ ਅਸੀਂ। ਸਿੰਪਲ ਅਮੀਰ ਆ।
ਹੁਣ ਗਰੀਬ
ਨਹੀਂ ਨਹੀਂ, ਹਜੇ ਵੀ ਅਮੀਰ ਆ ਕਿਉਂਕਿ ਆਪਣੇ ਕੋਲ ਨੇ ਹਜੇ, ਹਜੇ ਸਾਡੇ ਖਾਤੇ ਜਾਣਗੇ, ਹਜੇ ਖਾਤੇ ਜਾਣਗੇ, ਜਾਂ ਇਕੱਲੇ ਇਕੱਲੇ ਨੂੰ ਪੈਣਗੇ, ਫਿਰ ਗਰੀਬ ਹੋਵਾਂਗੇ।
ਉਹਦੇ ਹੱਥ 'ਚ ਨੇ ਤਾਂ ਕਰਕੇ ਫੇਰ ਕੱਲੇ ਕੱਲੇ ਨੂੰ ਪੈਣਗੇ।
ਤਦ ਤੱਕ ਅਸੀਂ ਕੀ ਆ?
ਅਮੀਰ, ਵਾਧੂ ਅਮੀਰ।
ਅਮੀਰ। ਅਮੀਰ ਕਿੰਨੇ?
ਦੋ ਲੱਖ ਰੁਪਇਆ, ਦੋ ਲੱਖ ਰੁਪਇਆ ਬੋਲਾ, ਦੋ ਲੱਖ ਰੁਪਇਆ।
ਵਾਧੂ ਅਮੀਰ, ਹਾਂ, ਦੋ ਲੱਖ। ਦੇਖੋ ਇਹ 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 ਅਮੀਰ ਪਰਸਨ ਦੀ ਨਿਸ਼ਾਨੀ ਹੁੰਦੀ ਆ।
ਆਏ ਤੂੰ ਤਾਂ ਐਨਕ ਵੀ ਲਈ ਬੈਠਾ,
ਐਨਕ ਤੇਰੀਆਂ ਹੀ ਦੱਬੀਆਂ ਨੇ, ਮੈਂ ਤਾਂ ਅਲਮਾਰੀ 'ਚ ਪੈਸੇ ਦੱਬ ਰਿਹਾ ਸੀ, ਕੱਢ ਰਿਹਾ ਸੀ, ਮੈਂ ਉਦੋਂ ਐਨਕ ਦੱਬ ਲਈ।
ਸ਼ੁਕਰ ਇੱਥੇ ਚੁੱਪ ਹੋ ਗਿਆ। ਇਹ ਕਦੋਂ ਚੱਕ ਲਈ? ਬਹੁਤ ਹਰਾਮੀ ਆ ਬਾਈ, ਬਾਹਲਾ ਹਰਾਮੀ ਬੰਦਾ, ਪਤਾ ਨਹੀਂ ਲੱਗਦਾ ਕਦੋਂ ਕੀ ਕਰ ਲੈਂਦਾ। ਚੱਲ ਚੱਲੀਏ।
ਦੋ ਲੱਖ ਇਨ ਦਾ ਹਾਊਸ ਚਲਾਉਣ ਲੱਗਿਆ। ਦੇਖੋ ਮੰਗਵੇਂ ਪੈਸਿਆਂ ਤੇ ਨਾ ਐਸ਼ ਕਰਨ ਦਾ ਮਜ਼ਾ ਹੀ ਹੋ ਰਿਹਾ। ਚਲੋ ਤੁਹਾਨੂੰ ਮਿਲਦੇ ਆ, ਤਦ ਤੱਕ ਜਮ੍ਹਾਂ ਕਰਾ ਦਈਏ, ਬਾਏ ਬਾਏ ਕਰ ਦਈਏ ਇਹਨਾਂ ਨੂੰ। ਓਏ ਬਾਏ ਬਾਏ ਕਰਦੇ ਪੈਸਿਆਂ ਨੂੰ ਸਾਲਿਆ।
ਕਰਤਾ ਬਾਏ, ਅਲਵਿਦਾ।
ਲੋਕੀ ਹੈਗੇ ਨੇ ਜੀ ਫੁੱਦੂ, ਅੰਨੇ ਨੇ ਲੋਕ। ਹੁਣ ਤਾਂ ਗਾਲ ਕੱਢਣ ਦਾ ਵੀ ਉਹ ਨਹੀਂ ਹੁੰਦਾ ਹੈਗਾ, ਮੇਰੇ ਚ ਜੇਰਾ ਨਹੀਂ ਪੈਂਦਾ ਹੈਗਾ, ਜੇਰਾ।
ਜੀਰਾ ਨਹੀਂ ਪਤਾ। ਹਾਂ ਹਾਂ ਉਹੀ ਜੀਰਾ ਇੱਕ ਵਾਲਾ।
ਹੋਰ ਯਾਰ ਮੈਨੂੰ ਤਿੰਨ ਚਾਰ ਜਣਿਆਂ ਨੇ ਕਹਿਤਾ ਗਾਲ ਬਾਰੇ, ਉਹ ਜਿਨ੍ਹਾਂ ਨੇ ਕਿਹਾ ਉਹਨਾਂ ਦੇ ਮੂੰਹੋਂ ਐਵੇਂ ਦੀ ਗੱਲ ਸੁਣ ਕੇ ਮੈਨੂੰ ਚੰਗਾ ਹੀ ਨਹੀਂ ਲੱਗਿਆ, ਤਾਂ ਕਰਕੇ ਆਪਾਂ ਗਾਲ ਘਟਾਵਾਂਗੇ ਜਮਾਂ ਹੀ ਹੁਣ। ਤੇ ਪੈਸੇ ਅਸੀਂ ਜਮ੍ਹਾਂ ਕਰਾ ਲਏ ਸੀਗੇ।
ਹੂੰ
ਤੇ ਬੈਂਕ ਦੇ ਵਿੱਚ ਤੁਸੀਂ ਇਹ ਦੱਸੋ ਤੁਹਾਨੂੰ ਲੱਗਿਆ ਕਿਵੇਂ ਦਾ, ਬੈਂਕ ਕਿਵੇਂ ਦਾ ਲੱਗਿਆ ਤੁਹਾਨੂੰ?
ਬੈਂਕ ਮਾੜਾ ਨਹੀਂ ਹੈ, ਬੈਂਕ ਵਧੀਆ, ਪਰ
ਉਹ ਸੌਰੀ ਸੌਰੀ ਸੌਰੀ, ਬੈਂਕ ਦੇ ਹਾਂ ਸਰਵਿਸ ਤਾਂ ਠੀਕ ਸੀ ਇਹਨਾਂ ਦੀ, ਸਰਵਿਸ ਨਹੀਂ ਉਹਨਾਂ ਕੀ ਐਂਬੀਐਂਸ ਹੁੰਦਾ, ਐਂਬੀਐਂਸ ਐਂਬੀਐਂਸ।
ਸਰਵਿਸ ਕਹਿ ਸਕਦੇ। ਹਾਂਜੀ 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 ਦੁਬਾਰਾ ਪੁੱਛ, ਦੁਬਾਰਾ ਪੁੱਛ।
ਅੱਛਾ, ਤੁਹਾਨੂੰ ਬੈਂਕ ਦਾ ਐਂਬੀਐਂਸ ਕਿਵੇਂ ਦਾ ਲੱਗਿਆ?
ਅ ਕੀ ਕਹਿਣਾ ਸੀ ਮੈਂ, ਆ ਗਿਆ, ਯਾਦ ਆ ਗਿਆ, ਯਾਦ ਆ ਗਿਆ।
ਅੱਛਾ,
ਐਕਚੁਅਲੀ ਉੱਥੇ ਕੀ ਸੀਗਾ ਵੀ
ਅੱਛਾ,
ਹਾਂ, ਹੁਣ ਇੱਕ ਵਾਰ ਦੁਬਾਰਾ ਪੁੱਛ। ਹਾਂ, ਹੁਣ ਦੁਬਾਰਾ ਕੀ ਪੁੱਛਣਾ?
ਬੈਂਕ ਦਾ ਐਂਬੀਐਂਸ ਕਿਵੇਂ ਦਾ ਲੱਗਿਆ ਤੁਹਾਨੂੰ?
ਐਮਬੀਐਸ ਕਿਹੋ ਜਿਹਾ ਲੱਗਿਆ? ਇਹ ਦਿੱਕਤ ਆ ਸੀ ਉੱਥੇ ਜੀ, ਏਸੀ ਨਹੀਂ ਚੱਲਦਾ ਸੀ ਜਮਾਂ ਵੀ।
ਅੱਛਾ, ਹਾਂ
ਜਿੰਨੀ ਚੌੜ ਅਸੀਂ ਕਾਰ 'ਚ ਬੈਠ ਕੇ ਕਰ ਲੈਂਦੇ ਆ, ਅੰਦਰ ਜਾ ਕੇ ਸਾਤੋਂ ਨਹੀਂ ਹੁੰਦੀ, ਕਿਉਂਕਿ ਪਸੀਨੇ ਤੇ ਪਸੀਨਾ ਦੇ ਪਸੀਨਾ ਲੈ ਪਸੀਨਾ।
ਹਾਂ, ਇਹ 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 ਆ ਦੇਖੋ,
ਕੱਲ ਵੀ ਐਕਚੁਅਲੀ ਮੈਂ ਇੱਥੇ ਆ ਕੇ ਗਿਆ ਸੀ ਕੱਲ ਵੀ।
ਇਹ
ਇਹ ਤੂੰ ਕਾਰ ਦਾ ਏਸੀ ਦਿਖਾਉਣਾ ਸਾਨੂੰ?
ਕਾਰ ਦਾ ਨਹੀਂ ਕਿ ਉੱਥੋਂ ਅਸੀਂ ਇਹਨੇ ਪਸੀਨਾ ਪਸੀਨਾ ਤੇ ਹੁਣ ਸਾਫ਼ ਕਰ ਲਈਏ ਨਾ
ਹਾਂ, ਇਹ ਠੀਕ ਆ। ਮੇਰਾ ਤਾਂ ਮੇਰਾ ਪਸੀਨਾ ਤਾਂ ਸਾਫ਼ ਹੋ ਗਿਆ ਇਹਦੇ ਕਰਕੇ, ਏਸੀ ਕਰਕੇ।
ਹੈਂ। ਅੱਛਾ ਅੱਛਾ ਅੱਛਾ, ਠੀਕ ਆ।
ਕਾਰ ਦਾ ਮਹਿੰਗਾ ਏਸੀ ਆ, ਕਾਫੀ ਐਕਸਪੈਂਸਿਵ ਕਾਰ ਆ, ਕਿਸ਼ਤਾਂ ਬੋਲਦੀਆਂ ਨੇ ਕਹਿੰਦੇ।
ਆਪਾਂ ਇਹਨੂੰ ਇਗਨੋਰ ਕਰ ਸਕਦੇ ਸੀ ਵੈਸੇ, ਚਲੋ ਕੋਈ ਨਹੀਂ, ਇਗਨੋਰ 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 ignore.
ਤੇ ਐਕਚੁਅਲੀ AC ਨਹੀਂ ਯਾਰ ਕੰਮ ਕਰ ਦਿੰਦਾ। ਤੇ ਕੱਲ ਵੀ ਮੈਂ ਆ ਕੇ ਦੱਸ ਰਿਹਾ ਵੀ ਬੰਦੇ ਕੱਲ ਵੀ ਗਾਲਾਂ ਕੱਢੀ ਗਏ ਨੇ।
ਹਾਂ, ਅੱਛਾ, ਉੱਤੋਂ ਮੈਡਮ ਸਾਨੂੰ ਕਹਿੰਦੇ ਕਹਿੰਦੇ ਫੀਡਬੈਕ ਫਾਰਮ ਭਰ ਦਿਓ ਜੀ। ਫੀਡਬੈਕ ਫਾਰਮ ਭਰਿਆ, ਉਹਦੇ ਵਿੱਚ ਅਸੀਂ ਕੰਪਲੇਂਟ ਪਾਉਣ ਲੱਗੇ, ਏਸੀ ਵਾਲੀ ਆਪਸ਼ਨ ਹੀ ਨਹੀਂ।
ਏਸੀ ਵਾਲੇ ਆਪਸ਼ਨ ਹੀ ਹੈ ਨਹੀਂ।
ਐਂਬੀਐਂਸ ਪੁੱਛਦੇ ਪਏ ਨੇ, ਸੀਟਿੰਗ ਅਰੇਂਜਮੈਂਟ ਪੁੱਛਦੇ ਪਏ ਨੇ ਕਿ ਕੋਈ ਕਮੀ ਪੇਸ਼ੀ ਤਾਂ ਨਹੀਂ ਹੈਗੀ। ਜੋ ਸਾਲੇ ਕਮੀ ਪੇਸ਼ੀ ਆ ਉਹ ਤਾਂ ਲਿਖ ਹੋਣੀ ਚਾਹੀਦੀ ਆਪਸ਼ਨ ਹੈ, ਬੰਦਾ ਕੀ ਕਰੇ ਹੁਣ। ਲੈ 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 ਇਹ ਕਾਪੀ। ਹਾਂਜੀ, ਤੇ ਅਸੀਂ ਮਤਲਬ ਕਿ ਹੁਣ ਸਾਰਾ ਜੋ ਕੰਮ ਸੀਗਾ ਨਿਬੇੜ ਨਬੂੜ ਕੇ ਅਸੀਂ ਆਪਣੇ Naman ਦੀ ਫੈਕਟਰੀ ਦੇ ਬਾਹਰ ਆ ਗਏ ਹਾਂ। ਤੇ ਹੁਣ ਮਤਲਬ ਕਿ ਦੂਜੀ ਗੱਡੀ ਚੱਕਣੀ ਹੈ ਇੱਥੋਂ ਦੀ, ਤੇ ਉਹ ਅਸੀਂ ਇੱਕ ਜਗ੍ਹਾ ਤੇ ਛੱਡਣੀ ਆ, ਤੇ ਮੈਂ ਇਹ ਗੱਡੀ ਦੇ ਵਿੱਚ ਹੋਊਂਗਾ ਤੇ Naman ਦੂਜੀ ਗੱਡੀ ਚਲਾਊਗਾ, ਤੇ ਟਾਟਾ ਵਾਲਿਆਂ ਦੀ ਉਹ ਵੀ ਨੈਕਸੋਨ। ਤੇ ਮੁੜ ਕੇ ਉਹ ਗੱਡੀ ਛੱਡਣੀ ਹੈ, ਗੱਡੀ ਛੱਡ ਕੇ ਜਾਵਾਂਗੇ ਘਰਾਂ ਨੂੰ। ਅੱਜ Naman ਦਾ ਪਲਾਨ ਬਣਦਾ ਤਾਂ ਪਿਆ ਨਾਭੇ ਜਾਣ ਦਾ, ਪਰ ਸ਼ਾਇਦ ਮੈਂ ਨਹੀਂ ਜਾ ਰਿਹਾ ਕਿਉਂਕਿ ਮੈਨੂੰ ਇੱਥੇ ਥੋੜ੍ਹੇ ਬਹੁਤੇ ਕੰਮ ਨੇ। ਤੇ ਬਸ ਇੰਨਾ ਕੁ ਹੈ ਕਿ ਅੱਜ ਵੀ ਅਸੀਂ ਸੱਚ ਅੱਜ ਲੈ ਕੇ ਆਏ ਸੀ ਤੇਰੇ ਵਰਗਾ, ਦੀਪ ਕੱਕੜ ਦੀ ਕਿਤਾਬ ਹੈ ਤੇਰੇ ਵਰਗਾ। ਤੇ ਮਤਲਬ ਕਿ ਅਸੀਂ ਉਹਨਾਂ ਨਾਲ ਗੱਲ ਕਰੀ ਕਿ ਭਾਈ ਜਿਹੜੀਆਂ ਪਹਿਲਾਂ ਦੋ ਕਿਤਾਬਾਂ ਨੇ ਸਾਡੇ ਕੋਲ, ਉਹ ਸਾਨੂੰ ਸਾਲੀ ਸਮਝ ਹੀ ਨਹੀਂ ਆਉਂਦੀ ਹੈਗੀ। ਤੇ ਉਹ ਕਹਿੰਦੇ you will try this, ਤੁਹਾਨੂੰ ਸਮਝ ਆ ਜਾਊਗਾ, ਪੱਲੇ ਪੈ ਜਾਊ ਗੱਲ, ਕਿਉਂਕਿ ਉਹਨਾਂ ਦੇ ਵਿੱਚ ਕਹਿੰਦੇ ਜਮੀ ਠੇਠ ਪੰਜਾਬੀ ਆ ਤੇ ਇਹ ਤੁਹਾਨੂੰ ਸਮਝ ਆ ਜਾਊਗੀ। ਤੇ ਮੈਨੂੰ ਹੁਣ ਇਹ ਵੀ ਸਾਡੇ ਪੱਲੇ ਨਹੀਂ ਪੈ ਰਹੀ ਹੈਗੀ। ਦੱਸਾਂ ਕੀ ਆ, ਸ਼ਾਇਰੀ ਦੇ ਵਿੱਚ ਜੋ ਸਾਨੂੰ ਮਤਲਬ ਜੋ ਅਸੀਂ ਅੱਜ ਤੱਕ ਸੁਣਦੇ ਆਏ ਆ, ਸ਼ਾਇਦ ਜੇ ਤੁਸੀਂ ਵੀ ਜਿਹੜੇ ਹੋ ਉਹ ਜਿਹੜੇ ਸੁਣਦੇ ਆ ਆਪਾਂ, ਉਹ ਐਂ ਸੁਣਦੇ ਆ ਕਿ ਜਿਹੜੀ ਸ਼ਾਇਰੀ ਦੀ ਲਾਈਨ ਆਪਾਂ ਐਂਡ ਕਰਦੇ ਆ ਜਿੱਥੇ, ਦੂਜੀ ਜਿਹੜੀ ਲਾਈਨ ਆ ਉਹ ਵੀ ਉਵੇਂ ਦੇ ਸਿਮਿਲਰ ਜਿਹੇ ਸੈਂਟੈਂਸ ਨਾਲ ਐਂਡ ਹੁੰਦੀ ਆ, ਤਾਂ ਤੁੱਕ ਬਣ ਜਾਂਦੀ ਹੈ ਲਾਈਨ ਦੀ, ਹਨਾ। ਤੇ ਪਰ ਇਹਦੇ ਵਿੱਚ ਐਵੇਂ ਦਾ ਕੁਛ ਨਹੀਂ ਹੁੰਦਾ ਹੈਗਾ। ਮੁਹੱਬਤਾਂ ਨੂੰ ਇਹਨਾਂ ਨੇ ਰਿਲੇਟ ਕੀਤਾ ਰਚਨਾਵਾਂ ਨਾਲ, ਹਨਾ। ਬਾ ਆਂ ਦੀ ਮਾਤਰਾ ਦੇ ਨਾਲ ਪਿੱਛੇ ਉਹ ਆ, ਤੇ Naman ਦਾ ਮੈਨੂੰ ਫੋਨ ਆ ਗਿਆ ਤੇ ਉਹ ਬਸ ਮਤਲਬ ਕਿ ਹੁਣ ਚੱਲਦੇ ਹਾਂ ਅਸੀਂ ਇੱਥੋਂ ਦੀ। ਤੇ ਫਿਲਹਾਲ ਕੀ ਕਹਿੰਦੇ ਨੇ, ਜਿਹੜੀ ਮੈਂ ਤੁਹਾਨੂੰ ਸ਼ਾਇਰੀ ਜਿਹੀ ਸੁਣਾਉਣ ਲੱਗਿਆ ਸੀ, ਦੇਖਦੇ ਹਾਂ ਤੁਹਾਨੂੰ ਸਮ ਮਤਲਬ ਮੇਰੇ ਤਾਂ ਪੱਲੇ ਦੀ ਹੈ ਨਹੀਂ ਕਿ ਦੇਖ ਲੈਂਦੇ ਹਾਂ, ਤੁਹਾਨੂੰ ਸ਼ਾਇਦ ਸਮਝ ਆ ਜਾਵੇ। ਦੋ ਨੇ ਹਨਾ, ਜਮਾਂ ਛੋਟੀ ਛੋਟੀਆਂ ਜਿਹੀਆਂ ਨੇ, ਜਮਾਂ ਛੋਟੀ ਛੋਟੀ ਜਿਹੀਆਂ, ਇਹ ਟਰਾਈ ਕਰਦੇ ਹਾਂ ਸ਼ਾਇਦ ਪੱਲੇ ਪੈ ਜਾਣ। ਦੇਖਦਾ ਵੀ ਹਾਂ, ਸੋਚਦਾ ਵੀ ਹਾਂ, ਵਿਚਾਰਦਾ ਵੀ ਹਾਂ, ਪਰ ਪੱਖ ਹਰ ਪੱਖ ਅੱਛਾ ਦੇਖਦਾ ਵੀ ਹਾਂ, ਸੋਚਦਾ ਵੀ ਹਾਂ, ਵਿਚਾਰਦਾ ਵੀ ਹਾਂ, ਹਰ ਪੱਖ ਪਰ ਕਲਮ ਦੀ ਕਮਾਲ ਦੀ ਜਿੱਦ ਹੈ ਪਹਿਲਾਂ ਸਿਰਫ ਤੂੰ। ਤੁਸੀਂ ਦੇਖ ਲਓ ਹੁਣ ਇਹ ਸ਼ਾਇਰੀ ਕਿਵੇਂ ਬਣੂਗੀ। ਦੂਜੀ ਸੁਣੋ। ਕਿੰਨੇ ਇਸ਼ਕ, ਕਿੰਨੀਆਂ ਮੁਹੱਬਤਾਂ, ਕਿੰਨੇ ਲਫ਼ਜ਼, ਕਿੰਨੀਆਂ ਰਚਨਾਵਾਂ, ਤੇ ਕੱਲਾ ਦਿਲ ਚੱਲ ਕੁਝ ਬਿਆਨ ਕਰੀਏ। ਇਹ ਇਹਦਾ ਨਾਮ ਹੈ ਮੁਹੱਬਤ ਦੀ ਆਵਾਜ਼ ਨਹੀਂ ਹੁੰਦੀ। ਕੀ ਕਿਹਾ, ਮੁਹੱਬਤ ਬੋਲ ਰਹੀ ਹੈ? ਨਹੀਂ, ਮੁਹੱਬਤ ਦੀ ਆਵਾਜ਼ ਨਹੀਂ ਹੁੰਦੀ, ਮੁਹੱਬਤ ਤਾਂ ਖਾਮੋਸ਼ ਹੁੰਦੀ ਹੈ। ਮੁਹੱਬਤ ਬੋਲ ਪਵੇ ਤਾਂ ਉਲਾਂਭਾ ਬਣ ਜਾਂਦੀ ਹੈ, ਮੁਹੱਬਤ ਬਣ ਜਾਂਦੀ ਹੈ। ਤੇ ਜੇ ਰੌਲਾ ਜ਼ਿਆਦਾ ਪੈ ਜਾਵੇ ਤਾਂ ਇਹ ਮਜ਼ਹਬ ਬਣ ਜਾਂਦੀ ਹੈ। ਤਾਂ ਹੀ ਤਾਂ ਮੁਹੱਬਤ ਦੀ ਆਵਾਜ਼ ਨਹੀਂ ਹੁੰਦੀ, ਮੁਹੱਬਤ ਤਾਂ ਖਾਮੋਸ਼ ਹੁੰਦੀ ਹੈ। ਇਹ ਸਮਝ ਵਾਲੀ ਹੈ ਥੋੜ੍ਹੀ ਜਿਹੀ। ਮੈਂ ਕਰਾਂਗਾ ਪਤਾ, ਮੈਂ ਕਰਾਂਗਾ ਪਤਾ ਕਿ ਜਦੋਂ ਅਸੀਂ ਜੰਮੇ ਸੀ ਉਦੋਂ ਹੀ ਮਿਲ ਗਏ ਸੀ। ਮੈਂ ਕਰਾਂਗਾ ਪਤਾ ਮੁਹੱਬਤ ਦੇ ਫਿਲ ਫੁੱਲ ਉਦੋਂ ਹੀ ਖਿੜ ਗਏ ਸੀ। ਹਾਂ ਕਰਾਂਗਾ ਪਤਾ ਫੁੱਲ ਖਿੜਦੇ ਕਿਉਂ ਨੇ, ਮਹਿਕ ਕੀ ਸਿਰਫ ਹੋਰਾਂ ਲਈ ਹੀ ਹੁੰਦੀ ਹੈ, ਖੁਦ ਲਈ ਨਹੀਂ? ਕਰਾਂਗਾ ਪਤਾ ਜਦੋਂ ਕਦੇ ਇਕੱਲਾ ਬੈਠਾ, ਖੁਦ ਤੋਂ ਬਹੁਤ ਦੂਰ ਤੇ ਤੇਰੇ ਬਹੁਤ ਨੇੜੇ। ਯਾਰ I think ਹੈ ਨਾ ਕਿ ਇਹ ਐਵੇਂ ਸ਼ਾਇਰੀ ਸੁਣਨ ਨੂੰ ਜਾਂ ਬੋਲਣ ਵਾਸਤੇ ਇਹ ਉਹ ਚੀਜ਼ਾਂ ਨਹੀਂ ਹੈਗੀਆਂ, ਇਹ ਸਮਝਣ ਵਾਲੀਆਂ ਨੇ, ਕਿਉਂਕਿ ਸਮਝੇ ਤੇ ਸਾਰੇ ਦਿਲ 'ਤੇ ਵੱਜਦੀ ਹੈ ਠਾਹ ਕਰਕੇ। ਤੇ I think ਇਹ ਉਹ ਚੀਜ਼ਾਂ ਨੇ ਹੈ ਨਾ। ਤੇ ਮੈਨੂੰ ਹੁਣ ਖੁਦ ਨੂੰ ਲੱਗਦਾ ਕਿ ਇਹ ਹੁਣ ਸਮਝ ਹੀ ਆ ਰਹੀ, ਹੁਣ ਸਮਝ ਆ ਰਹੀ ਆ, ਤੁੱਕ ਫੇਰ ਵੀ ਨਹੀਂ ਬਣਦੀ ਪਈ ਲਾਈਨਾਂ ਦੀ, ਪਰ ਸਮਝ ਜ਼ਰੂਰ ਆ ਰਹੀ ਆ। ਜਿਵੇਂ ਹੁਣ ਇੱਕ ਆ ਤੇਰੇ ਵਰਗਾ। ਕਦੇ ਕਦੇ ਮਨ ਭਟਕਦਾ ਹੈ, ਚਾਹੁੰਦਾ ਹਾਂ ਕੋਈ ਤੇਰੇ ਵਰਗਾ, ਪਰ ਤੇਰੇ ਵਰਗਾ ਕੋਈ ਕਿਵੇਂ ਹੋ ਸਕਦਾ? ਤੇਰੇ ਵਰਗਾ ਤਾਂ ਤੂੰ ਹੀ ਏ, ਤੇ ਤੂੰ ਹੁਣ ਤੂੰ ਨਹੀਂ ਰਿਹਾ, ਹੋਰ ਹੋ ਗਿਆ ਏ। ਖੈਰ, ਮੇਰੇ ਵਰਗਾ ਤਾਂ ਹੁਣ ਮੈਂ ਵੀ ਨਹੀਂ ਰਿਹਾ, ਮੈਂ ਤਾਂ ਸ਼ਾਇਦ ਮੈਂ ਹੀ ਨਹੀਂ ਰਿਹਾ। ਪਰ ਹਾਂ, ਮਿਲਾਂਗੇ ਕਿਸੇ ਦਿਨ ਜਦੋਂ ਤੂੰ ਫੇਰ ਤੋਂ ਤੂੰ ਹੋ ਗਿਆ ਤੇ ਮੈਂ ਫੇਰ ਤੋਂ ਮੈਂ ਹੋ ਗਿਆ। ਕਿਆ ਬਾਤ ਹੈ, ਕਿਆ ਇਹ ਵਧੀਆ ਲੱਗੀ ਸ਼ਾਇਰੀ ਮੈਨੂੰ ਹੈ ਨਾ। ਤੇ ਇਹ ਮੈਂ ਜ਼ਰੂਰ ਅੱਜ ਅੱਜ ਇਹਦੇ ਵਿੱਚ ਪੜ੍ਹ ਕੇ ਖਤਮ ਜ਼ਰੂਰ ਕਰੂੰਗਾ। ਤੇ ਤੁਸੀਂ ਦੱਸਿਓ ਕਿਵੇਂ ਲੱਗੀ ਹੈ ਨਾ ਕਮੈਂਟਾਂ ਦੇ ਵਿੱਚ ਇਹ, ਤੇ ਹੋਪ ਕਰਦਾ ਕਿ ਤੁਸੀਂ ਪਹਿਲਾਂ ਵਾਂਗ ਹੀ ਪਿਆਰ ਦਵੋਗੇ, ਉਵੇਂ ਹੀ ਵਿਊਜ਼ ਆ ਜਾਣਗੇ ਮੈਨੂੰ, ਕਿਉਂਕਿ ਮੈਨੂੰ ਲੱਗਦਾ ਹਫਤੇ ਦੇ ਵਿੱਚ ਤਾਂ ਲੋਕਾਂ ਦਾ ਚਾਅ ਮੁੱਕ ਗਿਆ ਹੋਣਾ। ਚਾਅ ਤਾਂ ਨਹੀਂ, ਮਤਲਬ ਕਿ ਦੇਖਣ ਦੀ ਇੱਛਾ ਮੁੱਕ ਗਈ ਹੋਣੀ ਹੈ ਨਾ, ਕਿਉਂਕਿ ਪਹਿਲਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਤਾਂ ਹਰ ਕੋਈ ਦੇਖ ਦਿੰਦਾ ਹੁੰਦਾ, ਬਾਅਦ ਚ ਕੋਈ ਉਹੀ ਦੇਖਦਾ ਹੁੰਦਾ ਜਿਹਨੂੰ ਲੱਗਦਾ ਕਿ ਹਾਂ ਚੱਲ ਥੋੜ੍ਹਾ ਬਹੁਤਾ ਵਧੀਆ ਹੈ। ਤੇ ਤੁਸੀਂ ਦੱਸਿਓ ਜ਼ਰੂਰ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਵਲੋਗ ਕਿਵੇਂ ਦਾ ਲੱਗਿਆ, ਠੀਕ ਆ। ਵਲੋਗ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਯਾਰ ਕਮੈਂਟ ਨਾ ਇੱਕ ਪਿਆਰਾ ਜਿਹਾ ਜ਼ਰੂਰ ਕਰ ਦਿਆ ਕਰੋ, ਹਨਾ। ਕਮੈਂਟਾਂ ਨਾਲ ਕੀ ਆ, ਬੰਦਾ ਮੋਟੀਵੇਟ ਹੁੰਦਾ ਆ, ਬੰਦਾ ਮਤਲਬ ਕਿ ਪਤਾ ਲੱਗਦਾ ਕਿ ਹਾਂ ਕੋਈ ਧਿਆਨ ਨਾਲ ਵਲੋਗ ਕਰ ਦੇਖ ਰਿਹਾ ਆ ਆਪਣਾ, ਕਿਉਂਕਿ ਲਾਈਕ ਤਾਂ ਕੋਈ ਵੀ ਸਟਾਰਟਿੰਗ 'ਚ ਕਰ ਦਿੰਦਾ ਆ, ਸਬਸਕ੍ਰਾਈਬ ਤਾਂ ਚਲੋ ਤੁਹਾਡਾ ਪਿਆਰ ਹੈ, ਤੁਸੀਂ ਕਰ ਰਹੇ ਹੋ, ਹਨਾ, ਤੇ ਲਾਈਕ ਸਬਸਕ੍ਰਾਈਬ ਤਾਂ ਕਰ ਹੀ ਰਹੇ ਹੋ ਤੁਸੀਂ, ਮਤਲਬ ਕਮੈਂਟ ਵੀ ਪਲੀਜ਼ ਕਰ ਦਿਆ ਕਰੋ, ਹਨਾ। ਤੇ ਹੋਪ ਕਰਦਾ ਤੁਹਾਨੂੰ ਵਲੋਗ ਵਧੀਆ ਲੱਗ ਰਹੇ ਹੋਣਗੇ, ਤੁਸੀਂ ਪਿਆਰ ਤਾਂ ਦੇ ਹੀ ਰਹੇ ਹੋ। ਤੇ ਬਾਕੀ ਤੁਹਾਨੂੰ ਮਿਲਦੇ ਆ ਵਲੋਗ ਦੇ, ਮਤਲਬ ਕੰਟੀਨਿਊ ਰਹਿੰਦੇ ਹਾਂ ਆਪਾਂ ਵਲੋਗ ਦੇ ਵਿੱਚ, ਅੱਗੇ ਅੱਗੇ ਕਰਦੇ ਹਾਂ ਵਲੋਗ ਕੰਟੀਨਿਊ, ਚੱਲਦੇ ਹਾਂ ਸਟਾਰਟਿੰਗ, ਮਤਲਬ ਕਿ ਉਹ ਬੰਦਾ ਚਲਾ ਗਿਆ ਚਾਬੀ ਲੈ ਕੇ, ਹੁਣ ਇਹਨਾਂ ਦੀ ਗੱਡੀ ਚੱਕ ਕੇ ਅਸੀਂ ਜਾਣਾ ਆ ਸਮਰਾਲਾ ਰੋਡ ਤੇ, ਤੇ ਮਿਲਦੇ ਹਾਂ ਤੁਹਾਨੂੰ ਵਲੋਗ ਚ ਅੱਗੇ, ਠੀਕ ਆ, ਤੇ ਬਣੇ ਰਹੋ ਵਲੋਗ ਦੇ ਵਿੱਚ। ਹਾਂਜੀ, ਤੇ ਆਪਾਂ ਵਲੋਗ ਕਰਨ ਲੱਗੇ ਆ ਐਂਡ, ਤੇ ਅਸੀਂ ਕੰਮ ਆ ਗਏ ਸੀਗੇ ਆਪਣੇ ਨੇੜੇ ਤੇੜੇ ਅੰਬਾਲੇ, ਤੇ ਫਿਲਹਾਲ ਹੁਣੇ ਕਰਕੇ ਡਿਨਰ ਅਸੀਂ ਮੁਰਗਾ ਵੱਢ ਕੇ ਧੇੜ ਕੇ ਗੱਡੀ 'ਚ ਬਹਿ ਕੇ ਕਰਨ ਲੱਗੇ ਆ ਬਾਏ ਬਾਏ।
ਤੇ ਪਲੀਜ਼ ਵੈਜੀਟੇਰੀਅਨ ਬੰਦੇ ਗੁੱਸਾ ਨਾ ਕਰਨ।
ਤੇ ਉਹ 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 ਵੀ ਪੈ ਜੂਗੀ।
ਅੱਛਾ, ਵੈਜ ਖਾਦਾ ਜੀ, ਵੈਜ ਖਾਦਾ ਜੀ।
ਵੈਜ ਖਾਧਾ ਸੀ, ਬਾਏ ਬਾਏ, ਵੈਜ ਖਾਧਾ, ਵੈਜ ਖਾਧਾ ਸੀ ਅਸੀਂ, ਖਾਧਾ ਵੈਜ। ਵੈਜ ਕੀ ਖਾਧਾ ਆਪਾਂ?
ਕੋਈ ਨਾ, ਮੈਂ ਤਾਂ ਨਹੀਂ ਪਤਾ ਲੱਗਾ ਆਪਾਂ ਐਨਜੀਓ ਚਲਾਉਣੀ
ਨਹੀਂ, ਆਪਾਂ ਇੰਜ ਆਪਾਂ ਇੰਜੀ ਚਲਾਉਂਦੀ ਹੈ ਨਹੀਂ, ਆਪਾਂ ਇੰਜੀ ਜਾਂਦੀ ਹੈ ਨਹੀਂ, ਨਹੀਂ ਜਾਂਦੇ ਨਾ, ਬੰਦੇ ਨੂੰ ਜਾਣਦੇ ਆਪਾਂ, ਪਰ ਜਾਂਦੇ ਨਹੀਂ ਨਾ ਆਪਾਂ, ਕੰਮ ਨਹੀਂ ਨਾ ਕਰਦੇ।
ਖਤਮ ਕਰਤਾ। ਜਾਂਦੇ ਤਾਂ ਹੈ ਨਹੀਂ, ਨਹੀਂ ਜਾਂਦੇ, ਜਾਂਦੇ ਆ, ਜਾਂਦੇ ਜਾਂਦੇ ਨਹੀਂ, ਜਾਂਦੇ ਜਾਂਦੇ ਜਾਂਦੇ
ਜਾਂਦੇ ਨਹੀਂ ਜਾਂਦੇ।
ਕੰਮ ਤਾਂ ਕਰਦੇ ਆ, ਕੀਤਾ ਨਹੀਂ ਸੀ।
ਕੀ ਕੰਮ ਕਰਦੇ ਆਂ ਜੀ ਆਪਾਂ? ਸੀ ਨਾ, ਹੁਣ ਤਾਂ ਨਹੀਂ ਨਾ।
ਹਾਂ ਨਾ
ਬਸ ਫਿਰ ਦਿਲ ਲਾਈਫ ਚ ਇੰਨੇ ਬਿਜ਼ੀ ਹੁੰਦੇ ਆ, ਕਿੱਥੇ ਆਪਦੇ ਕੰਮ ਕਰਨ ਨੂੰ ਤਾਂ ਟਾਈਮ ਨਹੀਂ ਹੁੰਦਾ ਹੈਗਾ, ਦੂਜੇ ਦੇ ਕੰਮ ਕਰਨ। ਸੇਵਾ, ਹਾਂ ਸੇਵਾ ਕਰਾਂਗੇ, ਕਰ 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 ਹੀ ਰਹੇ ਆ।
ਆਹੋ ਕਰਨੀ ਚਾਹੀਦੀ ਆ।
ਅਸੀਂ ਕਹਿ ਰਹੇ ਸੀਗੇ ਐਨਜੀਓ ਜੁਆਇਨ ਕਰੋ ਸਾਰੇ, ਵੀ ਟੁਗੇਦਰ ਪਾਵਰ
ਕਹਿਣਾ ਕਿ ਚਾਹੁੰਦਾ
ਸਟਰੈਂਥ,
ਸਟਰੈਂਥ ਪੁਆਇੰਟ ਵੀ ਆ ਗਿਆ।
ਏਕਤਾ ਮੇ ਬਲ ਹੈ।
ਅੱਛਾ, ਇਹ ਫਾਰਮਰ ਪ੍ਰੋਟੈਸਟ ਤੇ ਆ ਗਿਆ ਜੀ ਹੁਣ।
ਇਕੱਠੇ ਹੋ, ਇਕੱਠੇ ਹੋ ਤੇ ਐਨਜੀਓ ਜੁਆਇਨ ਕਰੋ।
ਕੱਢਿਓ
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਗੱਲਾਂ ਗੱਲਾਂ ਚ ਕੰਮ ਤੋਂ ਫੇਰ ਆ ਗਿਆ।
ਸਾਨੂੰ ਇਨਕਲਾਬ ਚਾਹੀਦਾ ਨਹੀਂ, ਸਾਨੂੰ ਨਿਆਂ ਚਾਹੀਦਾ, ਸਾਨੂੰ ਵਿਆਹ ਚਾਹੀਦਾ।
ਮਿਲੇਗਾ ਮਿਲੇਗਾ, ਵਿਆਹ ਚਾਹੀਦਾ।
ਮੈਨੂੰ ਉਹਦੇ ਨਾਲ ਵਿਆਹ ਚਾਹੀਦਾ।
ਇਹਨੂੰ ਉਹਦੇ ਨਾਲ ਵਿਆਹ ਚਾਹੀਦਾ, ਸਾਨੂੰ ਵੀ
ਆ ਭੈਣ ਦਾ ਯਾਰ, ਕੀ ਕਹਿੰਦੇ ਆ ਐ ਕਹਿਣਾ?
ਕਿਸੇ ਨਾਲ ਵਿਆਹ ਚਾਹੀਦਾ। ਸੁਣ ਤਾਂ ਸਹੀ ਪੂਰਾ।
ਤੂੰ ਪੂ- ਪੂਰੀ ਗੱਲ ਸੁਣਾ ਨਹੀਂ ਨਾ ਰਿਹਾ, ਵਿੱਚ ਗੈਪ ਬਹੁਤ ਜ਼ਿਆਦਾ ਸੀ ਤੁਹਾਡੇ।
ਉਹ ਮੈਂ ਸੋਚ ਰਿਹਾ ਸੀ ਕੀ ਕਹਾਂ।
ਇੰਨਾ ਸੋਚਣਾ ਨਹੀਂ ਨਾ, ਗੈਪ ਜ਼ਿਆਦਾ ਪੈ ਜਾਂਦਾ ਈ। ਮੈਂ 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 ਗੋਲੀ ਮਾਰ ਦੇਣੀ ਆ ਮੱਥੇ 'ਚ।
ਸਹੀ ਸਮਝੋ ਨਹੀਂ। ਹਾਂ ਹਾਂ,
ਤੇਰੀ ਭੈਣ ਦਾ ਦੀਵਾ ਬਣਾ ਰਾਤਾਂ ਨੂੰ, ਅੰਧੇਰੀ ਰਾਤ ਸ਼ਹਿਨਸ਼ਾਹ आता।
दीवा जल के फिर चले जाता है।
अंधेरी रात में शहंशाह आता है, दिया जलाता है, दे के भाग जाता है।
ਦੇਖ,
ਚਾਨਣੀ ਰਾਤ ਨੂੰ ਚਾਨਣੀ।
ਚੰਨ ਚਾਨਣੀ।
ਓਏ, ਟੀ ਸੀਰੀਜ਼ ਨਹੀਂ, ਇਹ ਤਾਂ ਹੈ ਨਹੀਂ ਇਹਦਾ।
ਹਾਂ, ਡੱਬੂ ਮਾਨ ਕਿਆ?
ਬੱਬ- ਬੱਬੂ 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 ਮਾਨ, ਬੱਬੂ ਮਾਨ।
ਡੱਬੂ ਮਾਨ, ਹਾਏ,
ਸਬਸਕ੍ਰਾਈਬਰ ਘੱਟ ਜਾਣਗੇ ਸਾਰੇ ਆਣਗੇ।
ਕਹਿੰਦਾ ਡੱਬੂ ਮਾਨ।
ਬੱਬੂ ਮਾਨ ਜੀ, ਬੱਬੂ ਮਾਨ ਉਸਤਾਦ ਜੀ, ਤੋਬਾ ਤੋਬਾ, ਸਾਡੇ ਉਸਤਾਦ ਬ- ਬ- ਬੱਬੂ ਬੱਬੂ ਮਾਨ, ਬੱਬੂ ਮਾਨ ਉਸਤਾਦ, ਅੱਛਾ, ਉਸਤਾਦ ਉਸਤਾਦ ਹੈ, ਉਸਤਾਦ ਹੈ ਜੀ, ਉਸਤਾਦ ਹੈ।
ਹਾਂ, ਤਾਵਾ ਤਾਵਾ ਤਾਵਾ।
ਤੇ ਆਪਣੇ ਆ ਵਾ ਅਲਵਿਦਾ, ਅਲਵਿਦਾ, ਹਾਂ ਅਲਵਿਦਾ, ਸਤਿ ਸਤਿ ਸ਼੍ਰੀ ਅਕਾਲ ਜੀ। ਹਾਂ, ਸ ਸ ਸ ਕੀ ਸੀਗਾ? ਸਬਸਕ੍ਰਾਈਬ ਕਰਕੇ
ਲਾਈਕ ਕਰੋ ਮੈਨੂੰ ਤੇ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ, ਤੇ ਤੁਹਾਨੂੰ ਮਿਲਦਾ ਇੱਕ ਨਵੇਂ ਵਲੌਗ ਦੇ ਨਾਲ, ਕੁਝ ਇੰਟਰਸਟਿੰਗ ਜਿਹਾ ਲੈ ਕੇ।
ਚੈਨਲ
ਕੋਸ਼ਿਸ਼ ਕਰਦੇ ਪਏ ਆ ਜੀ, ਦੇਖੋ।
ਤੇ ਅਲਵਿਦਾ ਰਹਿ ਗਿਆ ਸੀ, ਜਲਦੀ ਬੋਲ।
ਤੇ ਅਸੀਂ ਮਨੋਰੰਜਨ ਤੋਂ ਸਟਾਰਟ ਕਰਾਂ।
ਅਲਵਿਦਾ, ਬਾਏ ਬਾਏ, ਸਤਿ ਸ਼੍ਰੀ ਅਕਾਲ। ਤੁਹਾਨੂੰ ਕੱਲ ਮਿਲਦੇ ਆ ਇੱਕ ਨਵੇਂ ਵਲੌਗ, ਤਦ ਤੱਕ ਲਈ ਅਲਵਿਦਾ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ। ਬਸ ਕਰੇ, ਐਂ ਕਰਦੇ ਐਂ ਕਰਦੇ, ਬਸ ਚੱਲ ਰਹਿਣ ਦੇ।